ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਜੇ ਮੈਂ ਗੱਲ ਕਰਾਂ ਪਿਆਰ ਦੀ ਤੇ ਮੇਰੇ ਪਾਪਾ ਮੇਰੇ ਵਾਸਤੇ ਇੱਕ ਰੱਬ ਦਾ ਰੂਪ ਹੈ, ਜਿਨ੍ਹਾਂ ਨੇ ਮੈਨੂੰ ਅੱਜ ਇੱਥੋਂ ਤੱਕ ਲਿਆਂਦਾ।
ਜ਼ਰੂਰ ਜੀ, ਇਹ ਸਾਡੀ ਧੀ ਦਾ ਮਨ ਜ਼ਰੂਰ ਭਰ ਆਇਆ ਹੈ।
ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ।
ਰੋਣਾ ਵੀ ਆਉਂਦਾ ਹੈ ਜਦੋਂ ਹਾਲਾਤ ਮਾੜੇ ਹੋਣ, ਤਾਂ ਪਿਤਾ ਨੇ ਬੜੇ ਮਜ਼ਦੂਰੀਆਂ ਦੇ ਨਾਲ ਬੜੇ ਬੁਰੇ ਹਾਲਾਤਾਂ ਦੇ ਵਿੱਚ ਧੀਆਂ ਪੁੱਤਾਂ ਨੂੰ ਪੜ੍ਹਾਇਆ ਹੋਵੇ ਤਾਂ ਜ਼ਰੂਰ ਮਨ ਭਰ ਜਾਂਦਾ ਹੈ। ਤਾਂ ਇਹ ਸਾਡੀ ਧੀ ਦੇ ਵਿੱਚ ਹੁਨਰ ਬਹੁਤ ਜ਼ਿਆਦਾ ਹੈ, ਪਰ ਹਾਲਾਤ ਇਹਦੇ ਸਾਥ ਨਹੀਂ ਦੇ ਰਹੇ।
ਵੇ ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ।
ਅੱਜ ਹਾਲਾਤ ਵਧੀਆ ਹੁੰਦੇ ਤਾਂ ਇਹਦਾ ਸੁਪਨਿਆਂ ਨੂੰ ਬੂਰ ਪੈ ਜਾਣਾ ਸੀ, ਪਰ ਫਿਰ ਵੀ ਮਨ ਜ਼ਰੂਰ ਭਰਿਆ ਭੈਣ ਸਾਡੀ ਦਾ। ਪਿਤਾ ਜੀ ਦੇ ਹਾਲਾਤ ਵੇਖਦੀ ਹੈ, ਆਪਣੇ ਪਰਿਵਾਰ ਦੇ ਹਾਲਾਤ ਵੇਖਦੀ ਹੈ ਤਾਂ ਰੋਣਾ ਆ ਜਾਂਦਾ। ਸੁਪਨੇ ਜਿਹੜੇ ਨੇ ਅਧੂਰੇ ਰਹਿ ਜਾਂਦੇ ਨੇ, ਪੂਰੇ ਨਹੀਂ ਹੋ ਪਾਉਂਦੇ।
ਹਾਏ ਬਾਬਲਾ ਪਵਾ ਦੇ ਬੇੜੀਆਂ, ਪਵਾ ਦੇ ਬੇੜੀਆਂ ਵੇ ਮੇਰੀ ਜੰਜ ਪਤਣਾ ਤੇ ਆਈ ਰਾਈ, ਵੇ ਤੈਨੂੰ ਸੁੱਤਿਆਂ ਖਬਰ ਨਾ ਕਾਈ।
ਤਾਂ ਭੈਣੇ ਰੋਣਾ ਨਹੀਂ ਹੈ ਤੁਸੀਂ, ਬਹੁਤ ਸਾਰੀਆਂ ਰੱਬੀ ਰੂਹਾਂ ਨੇ, ਬਹੁਤ ਸਾਰੇ ਭਰਾ ਨੇ ਜਿਹੜੇ ਤੁਹਾਡੇ ਸੁਪਨਿਆਂ ਨੂੰ ਬੂਰ ਪਾਉਣਾ ਹੈ। ਤਾਂ ਤੁਸੀਂ ਹੋਰ ਕੀ ਸੁਣਾਉਣਾ ਚਾਹੁੰਦੇ ਆਪਣੇ ਮਾਤਾ ਪਿਤਾ ਵਾਸਤੇ?
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਬਹੁਤ ਅਮੀਰ ਬਾਪ ਹੈ ਤੇਰਾ ਜਿਹਨੂੰ ਤੁ- ਤੁਹਾਡੇ ਜਿਹੀ ਧੀ ਮਿਲੀ ਹੈ। ਧੀਆਂ ਜਿਹੜੀਆਂ ਨੇ ਰੱਬ ਦਾ ਉਹ ਅਨਮੋਲ ਤੋਹਫਾ ਹੈ ਜਿਹੜਾ ਸਭ ਨੂੰ ਨਹੀਂ ਮਿਲਦਾ ਭੈਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ On Air ਚੈਨਲ ਦੇ ਨਾਲ। Punjab ਦੇ ਵਿੱਚ ਬਹੁਤ ਸਾਰਾ ਹੁਨਰ ਹੈ, ਪਰ ਬਹੁਤਿਆਂ ਦਾ ਹੁਨਰ ਜਿਹੜਾ ਹੈ ਮਾੜੇ ਹਾਲਾਤਾਂ ਦੀ ਵਜ੍ਹਾ ਨਾਲ ਦੱਬਿਆ ਰਹਿ ਜਾਂਦਾ ਹੈ। ਬਹੁਤਿਆਂ ਦੇ ਸੁਪਨੇ ਤਾਂ ਪੂਰੇ ਹੋ ਜਾਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ। ਅੱਜ ਜਿਸ ਧੀ ਨੂੰ ਮਿਲਾਉਣ ਜਾ ਰਹੇ ਹਾਂ, ਉਹ ਬਟਾਲੇ ਦੇ ਨੇੜੇ ਦੇ ਪਿੰਡ ਦੀ ਰਹਿਣ ਵਾਲੀ ਹੈ, ਪਰ ਉਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ। ਰੱਬ ਨੇ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਦਿੱਤੀ ਹੈ, ਪਰ ਹਾਲਾਤ ਜਿਹੜੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਇੰਨੇ ਵਧੀਆ ਨਹੀਂ ਹੈ। ਇਸ ਧੀ ਦੇ ਹਾਲਾਤ ਬਹੁਤ ਮਾੜੇ ਨੇ, ਪਰ ਹੁਨਰ ਬਹੁਤ ਵਧੀਆ ਹੈ। ਤਾਂ ਬਟਾਲੇ ਦੀ ਰਹਿਣ ਵਾਲੀ ਹੈ ਸਾਡੀ ਧੀ ਜਿਹੜੀ ਹੈ, ਬਹੁਤ ਵਧੀਆ ਸੁਰੀਲੀ ਮਿੱਠੀ ਆਵਾਜ਼ ਦੀ ਮਾਲਕ ਹੈ। ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ ਜੀ?
ਸੁਖਮਨਜੀਤ ਕੌਰ।
ਭੈਣੇ ਮੇਰੀ, ਇਹ ਪਹਿਲਾਂ ਤਾਂ ਸੁਰੀਲੀ ਆਵਾਜ਼ ਦੇ ਵਿੱਚ ਕੀ ਸੁਣਾਉਣਾ ਚਾਹੁੰਦੇ ਹੋ ਜਿਹੜੇ ਸਰੋਤੇ ਤੁਹਾਨੂੰ ਇਸ ਵੇਲੇ ਟੀਵੀ ਤੇ ਦੇਖ?
ਕਿ ਸਾਡਾ ਵੀ ਜੀ ਕਰਦਾ ਅਮੜੀਏ ਕਿ ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ, ਨੀ ਅੰਮੀਏ ਵੇੜੇ ਤੇਰੇ। ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਕਿਆ ਬਾਤ ਹੈ, ਬਹੁਤ ਸੁਰੀਲੀ ਆਵਾਜ਼ ਹੈ ਰੱਬ ਨੇ ਦਿੱਤੀ ਹੋਈ। ਭੈਣੇ, ਜਿੱਥੇ ਹੁਣ ਦੀ ਨੌਜਵਾਨ ਪੀੜ੍ਹੀ ਹੈ ਪੰਜਾਬੀ ਤੋਂ ਦੂਰ ਹੁੰਦੀ ਜਾ ਰਹੀ ਹੈ, ਪੰਜਾਬੀਅਤ ਨੂੰ ਭੁੱਲਦੀ ਜਾ ਰਹੀ ਹੈ, ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ, ਉੱਥੇ ਤੁਸੀਂ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਹੋ, ਵਿਰਸੇ ਨਾਲ ਜੁੜੇ ਹੋਏ ਹੋ, ਕਿਵੇਂ ਮਨ ਦੇ ਵਿੱਚ ਵਿਚਾਰ ਆਉਂਦਾ ਹੈ?
ਕਿ ਅੱਜ ਦਾ ਸਮਾਜ, ਅੱਜ ਦੇ ਬੱਚੇ, ਨੌਜਵਾਨ ਅੱਜ ਕੱਲ੍ਹ ਦੇ ਲੱਚਰ ਗਾਇਕੀ ਸੁਣ ਕੇ ਅਤੇ ਗਲਤ ਕੰਮਾਂ ਵੱਲ ਜਾ ਰਹੇ, ਜਿਵੇਂ ਨਸ਼ੇ, ਲੜਾਈਆਂ ਵਗੈਰਾ ਜੋ ਅੱਜ ਕੱਲ੍ਹ ਦੇ ਗਾਣਿਆਂ ਵਿੱਚ ਆ ਰਿਹਾ ਆ ਰਿਹਾ ਅਤੇ ਉਹਦੇ ਕਰਕੇ ਜਿਹੜੇ ਆ ਅੱਜ ਦੇ ਬੱਚੇ ਜਿਹੜੇ ਵਿਗੜ ਰਹੇ ਨੇ, ਗਲਤ ਰਸਤਿਆਂ 'ਤੇ ਜਾ ਰਹੇ, ਲੜਾਈਆਂ ਕਰਦੇ ਨੇ, ਨਸ਼ੇ ਕਰਦੇ ਨੇ। ਅਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਮੈਂ ਆਪਣੇ ਆਪਣੇ ਦਮ 'ਤੇ ਇਹ ਕੁਛ ਕਰਨਾ ਚਾਹੁੰਦੀ ਹਾਂ ਕਿ ਮੈਂ ਜੋ ਇਸ ਸਮਾਜ ਨੂੰ ਇਸ ਲੱਚਰ ਗਾਇਕੀ ਤੋਂ ਹਟਾ ਕੇ ਆਪਣੇ ਸੱਭਿਆਚਾਰ ਪਿਛੋਕੜ ਬਾਰੇ ਮੈਸੇਜ ਦੇ ਸਕਾਂ।
ਭੈਣੇ, ਆਵਾਜ਼ ਤਾਂ ਰੱਬ ਨੇ ਬਹੁਤ ਸੁਰੀਲੀ ਨਾਲ ਨਵਾਜਿਆ ਤੁਹਾਨੂੰ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਮੈਂ ਬਾਲਿਆਂ ਵਾਲੀ ਛੱਤ ਹੈ ਤੁਹਾਡੀ ਤੇ ਘਰ ਦੇ ਹਾਲਾਤ ਇੰਨੇ ਮਾੜੇ ਨੇ, ਸ਼ੁਰੂ ਤੋਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਹੀ ਰਹਿ ਰਹੇ ਹੋ?
ਹਾਂਜੀ, ਹਾਲਾਤ ਕੁਛ ਇੱਦਾਂ ਦੇ ਹੀ ਨੇ ਕਿ
ਤੇ ਭੈਣੇ, ਪਰਿਵਾਰ ਬਾਰੇ ਜ਼ਰੂਰ ਦੱਸੋ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੇ ਮਾਤਾ ਜੀ ਤੇ ਪਿਤਾ ਜੀ ਬਾਰੇ ਵੀ ਦੱਸਿਓ।
ਹਾਂਜੀ, ਪਰਿਵਾਰ ਵਿੱਚ ਮੇਰੇ ਪਾਪਾ ਨੇ, ਮੰਮਾ ਨੇ, ਚਾਚੂ ਨੇ, ਚਾਚੀ, ਦਾਦੀ, ਮੇਰੇ ਬ੍ਰਦਰ ਨੇ। ਹਾਂਜੀ।
ਤਾਂ ਸੱਭਿਆਚਾਰ ਨੂੰ ਤੁਸੀਂ ਪ੍ਰਫੁੱਲਤ ਕਰ ਰਹੇ ਹੋ, ਆਪਣੀ ਪੰਜਾਬੀ ਵਿਰਸੇ ਨੂੰ ਪ੍ਰਫੁੱਲਤ ਕਰ ਰਹੇ ਹੋ, ਤਾਂ ਹੋਰ ਕੀ ਸੁਣਾਉਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਸਾਡੇ ਭਰਾ ਨੇ ਜਿਨ੍ਹਾਂ ਨੇ ਤੁਹਾਡੇ ਸੁਪਨਿਆਂ ਨੂੰ ਬੂਰ ਪਾ ਦੇਣਾ ਹੈ, ਤਾਂ ਕੀ ਸੁਣਾਉਣਾ ਚਾਹੁੰਦੇ ਹੋ? ਪਤਾ ਨਹੀਂ ਰੱਬ ਜਿਹੀ ਰੂਹ ਹੈ ਜਿਹੜੀ ਤੁਹਾਡੇ ਤੇ ਨਜ਼ਰ ਪੈਣੀ ਹੈ ਤੇ ਤੁਹਾਡੇ ਸੁਪਨੇ ਪੂਰੇ ਹੋ ਜਾਣੇ, ਤੁਹਾਡੇ ਹਾਲਾਤ ਬਦਲ ਜਾਣੇ ਨੇ, ਕੀ ਸੁਣਾਓਗੇ?
ਹੂੰ ਹੋ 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 ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਉਹ ਵੱਡੀ ਭਾਬੀ ਲੈਂਦੀ ਥੰਮ। ਹੋ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਹੋ ਵੱਡੀ ਭਾਬੀ ਲੈਂਦੀ ਥੰਮ। ਹੋ ਮੈਂ ਮੈਂ ਕਦੇ ਨਾ ਦਿਓਰ ਵੰਗਾਰਿਆ ਵੰਗਾਰਿਆ, ਹੋ ਜੱਟਾ ਕਦੇ ਨਾ ਆਇਓ ਕੰਮ ਓਏ। ਏ ਹਾ ਏ ਹਾ ਏ ਹਾ।
ਕਿਆ ਬਾਤ ਹੈ। ਤੁਸੀਂ ਤਾਂ ਯਾਦ ਦਿਲਾਤੀ ਪ- ਅਹ ਪੁਰਾਣੇ ਸਮਿਆਂ ਦੀ, ਮੇਲਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਆਵਾਜ਼ਾਂ ਸੁਣਨ ਨੂੰ ਨਹੀਂ ਮਿਲਦੀਆਂ। ਤੇ ਭੈਣੇ, ਸਟੱਡੀ ਬਾਰੇ ਜ਼ਰੂਰ ਦੱਸੋ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਪਲੱਸ ਟੂ ਕੰਪਲੀਟ ਕਰ ਲਈ ਹੋਈ ਆ ਅਤੇ ਸਾਡੇ ਹਾਲਾਤ ਇੱਦਾਂ ਮਾੜੇ ਹੀ ਨੇ ਕਿ ਮੈਂ ਹੁਣ ਅੱਗੇ ਜਿਹੜਾ ਹੈ ਕਿ ਪੜ੍ਹ ਨਹੀਂ ਸਕਦੀ।
ਚਲੋ, ਸੁਪਨਾ ਤੁਹਾਡਾ ਪੜ੍ਹਨ ਦਾ ਹੈ ਹੋਰ, ਪਰ ਹਾਲਾਤ ਸਾਥ ਨਹੀਂ ਦੇ ਰਹੇ।
ਹਾਂਜੀ, ਮੇਰਾ ਸੁਪਨਾ ਹੈ ਕਿ ਮੈਂ ਅੱਗੇ ਸਟੱਡੀ ਕਰਾਂ ਅਤੇ ਪਰ ਇਹ ਹੈ ਕਿ ਹਾਲਾਤ ਕਰਕੇ ਮੈਂ ਅੱਗੇ ਬੀ ਏ ਦੇ ਵਿੱਚ ਐਡਮਿਸ਼ਨ ਵੀ ਨਹੀਂ ਲੈ ਸਕੀ।
ਬਈ ਅਸੀਂ ਜਿਹੜੇ ਲੱਚਰਤਾ ਫੈਲਾਉਂਦੇ ਨਾ, ਉਹਨਾਂ ਨੂੰ ਰਾਤੋਂ ਰਾਤ ਜਿਹੜਾ ਹੈ ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦੇ ਆ, ਪਰ ਜਿਹੜਾ ਸਾਡੇ ਪੰਜਾਬੀ ਵਿਰਸੇ ਨਾਲ, ਪੰਜਾਬੀ ਸੱਭਿਆਚਾਰ ਨਾਲ ਜੁੜਿਆ ਹੋਇਆ, ਉਹਦਾ ਦਾ ਸੁਪਨੇ ਅਧੂਰੇ ਰਹਿ ਜਾਂਦੇ ਨੇ। ਤਾਂ ਜਿਹੜੀਆਂ ਇਹ ਧੀਆਂ ਨੇ, ਜਿਹੜੀਆਂ ਸਾਡੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਨੇ, ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਨੇ, ਇਹ ਲੱਚਰਤਾ ਤੋਂ ਬਹੁਤ ਦੂਰ ਨੇ, ਪਰ ਇਹਨਾਂ ਨੂੰ ਵੀ ਸਾਡੇ ਸਾਰਿਆਂ ਦਾ ਫਰਜ਼ ਬਣਦਾ ਤੇ ਇਹਨਾਂ ਦੇ ਸੁਪਨਿਆਂ ਨੂੰ ਬੂਰ ਪਾਇਆ ਜਾਵੇ। ਇਸ ਧੀ ਦੇ ਵਿੱਚ ਬਹੁਤ ਸਾਰਾ ਹੁਨਰ ਹੈ, ਪਰ ਸਿਰਫ ਔਰ ਮਾੜੇ ਹਾਲਾਤਾਂ ਦੀ ਵਜ੍ਹਾ ਨਾਲ ਇਹਦਾ ਹੁਨਰ ਹੈ ਜਿਹੜਾ ਨਹੀਂ ਉੱਭਰ ਕੇ ਬਾਹਰ ਆ ਰਿਹਾ। ਤੇ ਭੈਣੇ, ਕਿਵੇਂ ਦੇਖਦੇ ਹੋ ਅੱਜ ਦੇ ਸਮੇਂ ਦੇ ਵਿੱਚ ਲੱਚਰਤਾ ਵਾਲੀਆਂ ਜਿਹੜੀਆਂ ਵੀਡੀਓ ਆਉਂਦੀਆਂ ਨੇ, ਜਾਂ ਬਹੁਤ ਸਾਰੇ ਵਿਊਜ਼ ਮਿਲ ਜਾਂਦੇ ਨੇ, ਪਰ ਤੁਹਾਡੇ ਜਿਹਾ ਹੁਨਰ ਜਿਹੜਾ ਉਹ ਦੱਬਿਆ ਰਹਿ ਜਾਂਦਾ ਹੈ?
ਅੱਜ ਕੱਲ੍ਹ ਦੇ ਸਮਾਜ ਵ- ਵਿੱਚ ਗੱਲ ਕਰੀਏ ਤਾਂ ਲੱਚਰ ਗਾਇਕੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਜੋ ਕਿ ਜੋ ਆਪਣਾ ਸੱਭਿਆਚਾਰ ਕੁਛ ਚੰਗਾ ਹੈ ਜਿਹੜਾ, ਉਹ ਸਾਰੇ ਇਗਨੋਰ ਕਰਦੇ ਨੇ ਕਿ ਜੋ ਲੱਚਰ ਗੀਤ ਹੋਏ, ਜਿਵੇਂ ਵੀ ਉਹਦੇ ਵਿੱਚ ਨਸ਼ੇ ਕਰਦੇ ਹੋਏ ਜਾਂ ਕੁਛ ਗਲਤ ਵਗੈਰਾ ਕਰਦੇ ਹੋਏ, ਅਤੇ ਉਹਨੂੰ ਜ਼ਿਆਦਾ ਪ੍ਰਮੋਟ ਕਰਦੇ ਪਏ ਅੱਜ ਕੱਲ੍ਹ। ਅਤੇ ਜਿਹੜਾ ਆਪਣਾ ਪਿਛਲੇ ਗੀਤ ਵਿੱਚ ਹੁੰਦਾ ਸੀ ਕਿ ਆਪਣੇ ਪਰਿਵਾਰ ਪਰਿਵਾਰ ਬਾਰੇ, ਆਪਣੇ ਭੈਣ ਭਰਾ ਦਾ ਪਿਆਰ, ਇਹ ਸਾਰਾ ਕੁਛ ਚੱਲਦਾ ਸੀ ਕਿ ਉਹ ਵਧੀਆ ਮੈਸੇਜ ਜਿਹੜਾ ਸੀ ਉਹ ਲੋ ਸਾਡੇ ਤੱਕ ਪਹੁੰਚਾਉਂਦੇ ਸੀ। ਅਤੇ ਹੁਣ ਦੀ ਗਾਇਕੀ ਦੀ ਗੱਲ ਕਰੀਏ ਤਾਂ ਹੁਣ ਤਾਂ ਸਮਾਜ ਜਿਹੜਾ ਇਹ ਲੱਚਰ ਗਾਇਕੀ ਕਰਕੇ ਹੀ ਵਿਗੜ ਰਿਹਾ।
ਧੀਆਂ ਤੇ ਬਾਬਲ ਦੀ ਆਂਦੇ ਨੇ ਸੁਪਨੇ ਪੂਰੇ ਕਰਨ ਵਾਸਤੇ ਬੜੀਆਂ ਦੁਆਵਾਂ ਦਿੰ- ਅਹ ਦਿੰਦੀਆਂ ਨੇ, ਅਰਦਾਸਾਂ ਕਰਦੀਆਂ ਨੇ। ਤੁਸੀਂ ਆਪਣੇ ਪਿਤਾ ਜੀ ਦੇ ਹਾਲਾਤ ਦੇਖਦੇ ਹੋ, ਆਪਣੇ ਇਹਨਾਂ ਪਰਿਵਾਰ ਦੇ ਹਾਲਾਤ ਦੇਖਦੇ ਹੋ, ਤਾਂ ਕੀ ਬੀਤਦੀ ਹੈ ਉਸ ਵੇਲੇ, ਕੀ ਸੋਚਦੇ ਹੋ ਤੁਸੀਂ?
ਕਿਸੇ ਟਾਈਮ 'ਤੇ ਇਹ ਸੋਚ ਕੇ ਹੁੰਦਾ ਕਿ ਕਿਸੇ ਟਾਈਮ ਜਦੋਂ ਹਾਲਾਤ ਦੇਖੀਦੇ ਆ, ਨੀਂਦ ਨਹੀਂ ਆਉਂਦੀ ਕਿ ਰੱਬ ਨੇ ਕਿਸਮਤ ਸ਼ਾਇਦ ਲਿਖੀ ਹੋਈ ਹੈ ਉੱਦਾਂ ਦੀ ਕਿ ਜਾਂ ਪਤਾ ਨਹੀਂ, ਪਰ ਅਸੀਂ ਕੀ ਕਰ ਸਕਦੇ ਹਾਂ ਉਸ ਰੱਬ ਦੀ ਜਾਂ ਰਜ਼ਾ ਵਿੱਚ ਠੀਕ ਹਾਂ, ਜੋ ਕਰੇਗਾ ਉਹੀ ਕਰੇਗਾ। ਜਿਹਨੇ ਅੱਜ ਇੱਥੋਂ ਤੱਕ ਲਿਆਂਦਾ ਹੈ, ਉਹ ਸ਼ਾਇਦ ਅੱਜ ਬਹੁਤ ਅੱਗੇ ਲੈ ਕੇ ਜਾਏਗਾ। ਅਤੇ ਮੈਂ ਆਪਣੇ ਜਿਹੜੇ ਮੇਰੇ ਟੀਚਰ ਸਕੂਲ ਦੇ, ਜਿਨ੍ਹਾਂ ਨੇ ਮੈਨੂੰ ਅੱਜ ਇੱਥੋਂ ਤੱਕ ਲਿਆਂਦਾ, ਸ਼੍ਰੀਮਤੀ ਗੁਰਜਿੰਦਰ ਕੌਰ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਅੱਜ ਇੱਥੋਂ ਤੱਕ ਪਹੁੰਚਾਇਆ ਹੈ। ਅਤੇ ਮੇਰੇ ਮਿਊਜ਼ਿਕ ਟੀਚਰ ਉਸਤਾਦ ਮਲਕੀਤ ਸਿੰਘ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਮੇਰੀ ਮਦਦ ਕੀਤੀ ਅਤੇ ਅੱਜ ਵੀ ਕਰਦੇ ਪਏ ਨੇ। ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਕਿ ਮੇਰੇ ਕੋਲ ਫੀਸ ਵੀ ਨਹੀਂ ਸੀ ਮਿਊਜ਼ਿਕ ਕਲਾਸ ਦੀ ਤਾਰੀ ਜਾਂਦੀ, ਕਿ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ, ਸਾਰੇ ਮੇਰੇ ਮੇਰੀ ਗਰੀਬੀ ਨੂੰ ਸਮਝਿਆ ਕਿ ਅੱਜ ਮੈਨੂੰ ਉੱਥੇ ਤੱਕ ਲਿਆਂਦਾ, ਕਿ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਤੁਸੀਂ ਜਿਵੇਂ ਦੱਸ ਰਹੇ ਹੋ ਕਿ ਹਾਲਾਤ ਇੰਨੇ ਵਧੀਆ ਨਹੀਂ ਹੈ, ਤੇ ਪਿਤਾ ਜੀ ਨੇ ਜਾਂ ਮਾਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਤੁਹਾਨੂੰ, ਇਹ ਜ਼ਰੂਰ ਦੱਸਿਓ।
ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਟਰਗਲ ਕੀਤਾ ਹੈ। ਮੈਂ ਬਹੁਤ ਕੁਛ ਝੱਲ ਕੇ ਮੈਂ ਇੱਥੋਂ ਤੱਕ ਪਹੁੰਚੀ ਹਾਂ, ਬਹੁਤ ਕੁਛ ਦੇਖ ਕੇ, ਕਿ ਕੁਛ ਤਾਂ ਕੁਛ ਹਾਲਾਤ ਕਹੀਂ ਮੈਂ ਇੱਦਾਂ ਦੇ ਦੇਖੇ ਆ ਕਿ ਸੋਚ ਕੇ ਅਤੇ ਆਪਣੇ ਸ਼ੌਂਕ ਹੀ ਸਾਰੇ ਮਾਰ ਦਿੰਦੀ ਹਾਂ।
ਕਹਿੰਦੇ ਨੇ ਕਿ ਹਾਲਾਤ ਮਾੜੇ ਹੁੰਦੇ ਨੇ ਨਾ, ਜਿਹੜਾ ਬਚਪਨ ਉਹ ਦੂਰ ਲੈ ਜਾਂਦੇ ਨੇ, ਕਿ ਬਚਪਨ ਦੇ ਵਿੱਚ ਹੀ ਬੱਚਾ ਸਿਆਣਾ ਹੋ ਜਾਂਦਾ। ਇਹੋ ਜਿਹੇ ਹਾਲਾਤ ਜਿਹੜੇ ਨੇ ਬੱਚੇ ਨੂੰ ਸਿਆਣਾ ਬਣਾ ਦਿੰਦੇ ਨੇ। ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੈ?
ਹਾਂਜੀ, ਬਹੁਤ ਕੁਝ ਵੇਖਿਆ, ਬਹੁਤ ਕੁਝ, ਪਰ ਇਹ ਹੈ ਕਿ ਜੇ ਆਸ ਉਸ ਰੱਬ 'ਤੇ ਹੋਵੇ ਤਾਂ ਸ਼ਾਇਦ ਸਾਰਾ ਕੁਛ ਹੋ ਜਾਂਦਾ।
ਮਾਤਾ ਪਿਤਾ ਨਾਲ ਕਿੰਨਾ ਕੁ ਪਿਆਰ ਹੈ ਧੀ ਦਾ?
ਜੇ ਮੈਂ ਗੱਲ ਕਰਾਂ ਪਿਆਰ ਦੀ ਤਾਂ ਮੇਰੇ ਪਾਪਾ ਮੇਰੇ ਵਾਸਤੇ ਇੱਕ ਰੱਬ ਦਾ ਰੂਪ ਹੈ, ਜਿਨ੍ਹਾਂ ਨੇ ਮੈਨੂੰ ਅੱਜ ਇੱਥੋਂ ਤੱਕ ਲਿਆਂਦਾ।
ਜ਼ਰੂਰ ਜੀ, ਇਹ ਸਾਡੀ ਧੀ ਦਾ ਮਨ ਜ਼ਰੂਰ ਭਰ ਆਇਆ ਹੈ। ਰੋਣਾ ਵੀ ਆਉਂਦਾ ਹੈ ਜਦੋਂ ਹਾਲਾਤ ਮਾੜੇ ਹੋਣ ਤਾਂ ਪਿਤਾ ਨੇ ਬੜੇ ਮਜ਼ਦੂਰੀਆਂ ਦੇ ਨਾਲ ਬੜੇ ਬੁਰੇ ਹਾਲਾਤਾਂ ਦੇ ਵਿੱਚ ਧੀਆਂ ਪੁੱਤਾਂ ਨੂੰ ਪੜ੍ਹਾਇਆ ਹੋਵੇ ਤਾਂ ਜ਼ਰੂਰ ਮਨ ਭਰ ਜਾਂਦਾ ਹੈ। ਤਾਂ ਇਹ ਸਾਡੀ ਧੀ ਦੇ ਵਿੱਚ ਹੁਨਰ ਬਹੁਤ ਜ਼ਿਆਦਾ ਹੈ, ਪਰ ਹਾਲਾਤ ਇਹਦੇ ਸਾਥ ਨਹੀਂ ਦੇ ਰਹੇ। ਅੱਜ ਹਾਲਾਤ ਵਧੀਆ ਹੁੰਦੇ ਤਾਂ ਇਹਦੇ ਸੁਪਨਿਆਂ ਨੂੰ ਬੂਰ ਪੈ ਜਾਣਾ ਸੀ, ਪਰ ਫਿਰ ਵੀ ਮਨ ਜ਼ਰੂਰ ਭਰਿਆ ਭੈਣ ਸਾਡੀ ਦਾ। ਪਿਤਾ ਜੀ ਦੇ ਹਾਲਾਤ ਵੇਖਦੀ ਹੈ, ਆਪਣੇ ਪਰਿਵਾਰ ਦੇ ਹਾਲਾਤ ਵੇਖਦੀ ਹੈ ਤਾਂ ਰੋਣਾ ਆ ਜਾਂਦਾ। ਸੁਪਨੇ ਜਿਹੜੇ ਨੇ ਅਧੂਰੇ ਰਹਿ ਜਾਂਦੇ ਨੇ, ਪੂਰੇ ਨਹੀਂ ਹੋ ਪਾਉਂਦੇ। ਤਾਂ ਭੈਣੇ ਰੋਣਾ ਨਹੀਂ ਹੈ ਤੁਸੀਂ, ਬਹੁਤ ਸਾਰੀਆਂ ਰੱਬੀ ਰੂਹਾਂ ਨੇ, ਬਹੁਤ ਸਾਰੇ ਭਰਾ ਨੇ ਜਿਹੜੇ ਤੁਹਾਡੇ ਸੁਪਨਿਆਂ ਨੂੰ ਬੂਰ ਪਾਉਣਾ ਹੈ। ਤਾਂ ਤੁਸੀਂ ਹੋਰ ਕੀ ਸੁਣਾਉਣਾ ਚਾਹੁੰਦੇ ਆਪਣੇ ਮਾਤਾ ਪਿਤਾ ਵਾਸਤੇ? ਤਾਂ ਜ਼ਰੂਰ ਇਸ ਧੀ ਦੇ ਅੱਥਰੂਆਂ ਦਾ ਮੁੱਲ ਪਾ ਦਿਓ ਪੰਜਾਬੀਓ। ਬਹੁਤ ਤੁਸੀਂ ਵੀਡੀਓ ਜਿਹੜੀਆਂ ਨੇ ਲੱਚਰਤਾ ਵਾਲੀਆਂ ਵੀਡੀਓ ਨੂੰ ਤਾਂ ਬਹੁਤ ਐਵੇਂ ਹੀ ਜਿਹੜਾ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਹੋ। ਜਿਨ੍ਹਾਂ ਧੀਆਂ ਦੇ ਵਿੱਚ ਹੁਨਰ ਹੁੰਦਾ, ਜਿਹੜੇ ਆਪਣੇ ਬਾਪ ਦਾ ਜਿਹੜਾ ਵਿਰਸਾ ਸੰਭਾਲਦੀਆਂ ਨੇ, ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਸੰਭਾਲਦੀਆਂ ਨੇ, ਇਹਦੀ ਧੀ ਦਾ ਜਿਹੜਾ ਮਨ ਜ਼ਰੂਰ ਭਰ ਆਇਆ ਆਪਣੇ ਹਾਲਾਤਾਂ ਤੋਂ। ਤੇ ਇਸ ਧੀ ਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਇਹਨਾਂ ਦੇ ਅੱਥਰੂਆਂ ਦਾ ਮੁੱਲ ਜ਼ਰੂਰ ਪਾ ਦਿਓ। ਕੋਈ ਰੱਬੀ ਰੂਹ ਇਸ ਭੈਣ ਦੀ ਜਿਹੜੀ ਆ ਆਵਾਜ਼ ਜ਼ਰੂਰ ਸੁਣੇ ਤੇ ਇਹਦੇ ਸੁਪਨਿਆਂ ਨੂੰ ਬੂਰ ਪਵੇ। ਭੈਣੇ ਜ਼ਰੂਰ ਸੁਣਾਇਓ ਆਪਣੇ ਪਿਤਾ ਜੀ ਵਾਸਤੇ ਤੇ ਮਾਤਾ ਜੀ ਵਾਸਤੇ।
ਧੀਆਂ ਨੂੰ ਸਹੁਰੇ ਤੋਰ ਕੇ, ਧੀਆਂ ਨੂੰ ਸਹੁਰੇ ਤੋਰ ਕੇ, ਮੇਰੀ ਰਾਣੀਏ ਮਾਏ, ਤੇਰਾ ਜੀ ਕਿੰਜ ਲੱਗਦਾ ਬੋਲ ਨੀ ਅੰਮੀਏ, ਤੇਰਾ ਜੀ ਕਿੰਜ ਲੱਗਦਾ ਬੋਲ ਨੀ ਅੰਮੀਏ।
ਬਹੁਤ ਅਮੀਰ ਬਾਪ ਹੈ ਤੇਰਾ ਜਿਹਨੂੰ ਤੁ- ਤੁਹਾਡੇ ਜਿਹੀ ਧੀ ਮਿਲੀ ਹੈ। ਧੀਆਂ ਜਿਹੜੀਆਂ ਨੇ ਰੱਬ ਦਾ ਉਹ ਅਨਮੋਲ ਤੋਹਫਾ ਹੈ ਜਿਹੜਾ ਸਭ ਨੂੰ ਨਹੀਂ ਮਿਲਦਾ ਭੈਣੇ। ਤਾਂ ਹੁਣ ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ? ਪੜ੍ਹਾਈ ਤਾਂ ਤੁਹਾਡੀ ਅਧੂਰੀ ਹੈ ਜੇ ਪੈਸਿਆਂ ਦੀ ਵਜ੍ਹਾ ਨਾਲ। ਮੈਂ ਇੱਥੇ ਪੰਜਾਬੀਓ ਤੁਹਾਨੂੰ ਅਪੀਲ ਲਾਉਣਾ ਕਿ ਇਸ ਭੈਣ ਦੇ ਸੁਪਨੇ ਜ਼ਰੂਰ ਵੱਡੇ ਨੇ ਤੇ ਇਹਨਾਂ ਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਇਹਨਾਂ ਦੀ ਪੜ੍ਹਾਈ ਨੂੰ ਵੀ ਅਸੀਂ ਜ਼ੋਰ ਦੇਣਾ ਕਿ ਇਸ ਭੈਣ ਸਾਡੀ ਦੇ ਸੁਪਨੇ ਪੂਰੇ ਹੋ ਜਾਣ, ਇਹਨਾਂ ਦੀ ਪੜ੍ਹਾਈ ਵੀ ਪੂਰੀ ਹੋ ਜੇ। ਭੈਣੇ, ਸੁਪਨਾ ਕੀ ਹੋਰ ਤੁਹਾਡਾ?
ਮੇਰਾ ਸੁਪਨਾ ਹੈ ਕਿ ਜਿੰਨੀ ਮਿਹਨਤ ਮੈਂ ਕਰਦੀ ਪਈ ਹਾਂ ਕਿ ਮੈਂ ਆਪਣੇ ਪੂਰੇ ਆਪਣੇ Punjab ਵਿੱਚ, ਹੋਰ ਵੀ ਸਟੇਟ ਵਿੱਚ ਮੈਂ ਆਪਣਾ ਨਾਮ ਰੋਸ਼ਨ ਕਰਾਂ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਾਂ, ਇੱਕ ਸਟਾਰ ਬਣ ਕੇ ਮੈਂ ਵਾਪਸ ਘਰ ਆਵਾਂ। ਮੈਂ ਬਹੁਤ ਅੱਗੇ ਤੱਕ ਜਾਣਾ ਚਾਹੁੰਦੀ ਹਾਂ।
ਪਰ ਜਿਹੜੇ Punjab ਦੇ ਹਾਲਾਤ ਚੱਲ ਰਹੇ ਨੇ, ਜਿਵੇਂ ਰੀਲਸ ਦਾ ਜ਼ਮਾਨਾ ਚੱਲ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕੀ Punjab ਦਾ ਤੁਹਾਡੇ ਸੁਪਨੇ ਪੂਰੇ ਹੋ ਪਾਉਣਗੇ? ਤੁਸੀਂ ਪੰਜਾਬੀ ਵਿਰਸੇ ਨੂੰ, ਪੰਜਾਬੀ ਸੱਭਿਆਚਾਰ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਹੋ, ਤਾਂ ਦੂਜੇ ਪਾਸੇ ਜਿਹੜੀਆਂ ਰੀਲਾਂ ਵਾਇਰਲ ਹੁੰਦੀਆਂ ਨੇ ਉਹਦੇ ਵਿੱਚ ਲੱਚਰਤਾ ਨਜ਼ਰ ਆ ਰਹੀ ਹੈ। ਤੁਹਾਡੇ ਸੁਪਨੇ ਇਹਨਾਂ ਹਾਲਾਤਾਂ ਦੇ ਵਿੱਚ ਪੂਰੇ ਹੋ ਪਾਉਣਗੇ?
ਜੇ ਆਪਣੇ ਸੱਭਿਆਚਾਰ ਨੂੰ ਸਾਰੇ ਬਚਾਉਣ ਦੀ ਕੋਸ਼ਿਸ਼ ਕਰਨਗੇ ਤਾਂ ਸ਼ਾਇਦ ਅੱਜ ਆਪਣਾ ਸੱਭਿਆਚਾਰ ਬਚੇਗਾ, ਅਤੇ ਜੇ ਅਸੀਂ ਲੱਚਰ ਗਾਇਕੀ ਨੂੰ ਪ੍ਰਮੋਟ ਕਰਾਂਗੇ ਤਾਂ ਸ਼ਾਇਦ ਇਹ ਕੁਛ ਉੱਥੇ ਹੀ ਖਤਮ ਹੋ ਜਾਏਗਾ।
ਤਾਂ ਭੈਣੇ, ਜਾਂਦੀ ਵਾਰ ਤੁਸੀਂ ਸਾਡੇ ਸਰੋਤਿਆਂ ਨੂੰ ਹੋਰ ਕਿਹੜੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਸੁਣਾਓ। ਮੈਂ ਬਾਰ-ਬਾਰ ਇਸ ਲਈ ਬੋਲ ਰਿਹਾ ਕਿ ਪਤਾ ਨਹੀਂ ਕਿਹੜੀ ਰੱਬੀ ਰੂਹ ਹੈ ਜਿਨ੍ਹਾਂ ਨੇ ਤੁਹਾਡੀ ਆਵਾਜ਼ ਸੁਣ ਲੈਣੀ ਹੈ ਤੇ ਤੁਹਾਡੇ ਸੁਪਨਿਆਂ ਨੂੰ ਬੂਰ ਪੈ ਜਾਣਾ ਹੈ। ਤੁਹਾਡੇ ਇਹ ਜਿਹੜੇ ਹਾਲਾਤ ਨੇ ਨਾ, ਇਹ ਬਦਲ ਜਾਣੇ ਨੇ। ਬਹੁਤ ਸਾਰੇ ਰੱਬੀ ਰੂਹਾਂ ਨੇ ਜਿਨ੍ਹਾਂ ਦਾ ਅਸੀਂ ਧੰਨਵਾਦੀ ਹਾਂ ਉਹਨਾਂ ਦੇ, ਜਿਹੜੇ ਸਾਡੀ ਵੀਡੀਓ ਨੂੰ ਹਮੇਸ਼ਾ ਪਿਆਰ ਦਿੰਦੇ ਨੇ ਅਤੇ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜ ਲੈਂਦੇ ਨੇ ਜਿਨ੍ਹਾਂ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਨੇ। ਪਰ ਇਹ ਸਾਡੀ ਧੀ ਜਿਹੜੀ ਹੈ ਬਹੁਤ ਸੁਰੀਲੀ ਆਵਾਜ਼ ਦਿੱਤੀ ਹੈ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ ਹੈ। ਤਾਂ ਭੈਣੇ ਜ਼ਰੂਰ ਸੁਣਾ ਦਿਓ।
ਹੂੰ ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਤੇ ਢੋਲ ਮੇਰੇ ਲੂੰਗੀ ਓਏ, ਹੋ ਵੱਤ ਪਵਾਨੀ ਆ ਮੈਂ ਰੇਸ਼ਮ ਦੀਆਂ ਡੋਰਾਂ। ਹੋਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ ਤੇਰੀ ਸੌ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਹੋ ਬੱਲੇ ਦੂਰ ਤੋਂ ਪਛਾਣ ਦਈਆਂ ਤੋਰਾਂ। ਹੋ ਹੋ ਹੋ।
ਬਹੁਤ ਸੁਰੀਲੀ ਆਵਾਜ਼ ਭੈਣੇ। ਤੁਸੀਂ ਆਪਣਾ ਐਡਰੈਸ, ਆਪਣਾ ਫੋਨ ਨੰਬਰ ਜ਼ਰੂਰ ਦੱਸਿਓ, ਜਿਸ ਵੀਰ ਭੈਣ ਨੇ ਤੁਹਾਡੇ ਨਾਲ ਰਾਬਤਾ ਬਣਾਉਣਾ ਹੋਵੇ, ਤੁਹਾਡੇ ਸੁਪਨਿਆਂ ਦੇ ਪੂਰੇ ਕਰਨੇ ਹੋਣ ਤਾਂ ਤੁਹਾਡੇ ਨਾਲ ਰਾਬਤਾ ਬਣਾਇਆ ਜਾਵੇ। ਆਪਣਾ ਪਿੰਡ ਦਾ ਐਡਰੈਸ ਦੱਸ ਦਿਓ ਤੇ ਆਪਣੇ ਫੋਨ ਨੰਬਰ ਦਾ।
ਡਿਸਟ੍ਰਿਕਟ ਗੁਰਦਾਸਪੁਰ, ਅਚਲ ਸਾਹਿਬ, ਚਾਹਲ ਕਲਾਂ ਮੇਰਾ ਪਿੰਡ ਹੈ ਅਤੇ ਮੇਰਾ ਫੋਨ ਨੰਬਰ ਹੈ nine six five three eight three seven double five six.
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ Punjab ਦੀ ਉਹ ਧੀ ਹੈ ਜਿਹੜੀ ਪੰਜਾਬੀ ਵਿਰਸੇ ਨੂੰ ਤੇ ਪੰਜਾਬੀ ਸੱਭਿਆਚਾਰ ਨੂੰ ਸੰਭਾਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਤ ਇੰਨੇ ਵਧੀਆ ਨਹੀਂ ਇਸ ਧੀ ਦੇ, ਪਰ ਆਵਾਜ਼ ਨਾਲ ਬਹੁਤ ਸੁਰੀਲੀ ਤੇ ਮਿੱਠੀ ਨਾਲ ਨਵਾਜਿਆ ਉਸ ਰੱਬ ਨੇ। ਤਾਂ ਹਾਲਾਤ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਲੱਚਰਤਾ ਵਾਲੀ ਵੀਡੀਓ ਨੂੰ ਅਸੀਂ ਬਹੁਤ ਪਿਆਰ ਦਿੰਦੇ ਹਾਂ, ਪਰ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਸੰਭਾਲਦੇ ਨੇ, ਪੰਜਾਬੀ ਵਿਰਸੇ ਨੂੰ ਸੰਭਾਲਦੇ ਨੇ, ਉਹਨਾਂ ਨੂੰ ਅਸੀਂ ਜ਼ਿਆਦਾਤਰ ਦੇਖਦੇ ਵੀ ਨਹੀਂ ਹੈ। ਪਰ ਇਸ ਧੀ ਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ, ਇਸ ਧੀ ਦੇ ਸੁਪਨੇ ਪੂਰੇ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਧੀ ਦਾ ਸਾਥ ਦੇਣਾ ਪੈਣਾ ਹੈ।
ਬਟਾਲੇ ਦੇ ਨੇੜੇ ਦੇ ਪਿੰਡ ਦੀ ਰਹਿਣ ਵਾਲੀ ਹੈ। ਹਾਲਾਤ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ। ਜੇ ਇਸ ਦੇ ਹਾਲਾਤ ਸੁਧਰ ਜਾਂਦੇ ਨੇ, ਇਹਨਾਂ ਦੇ ਸੁਪਨੇ ਪੂਰੇ ਹੁੰਦੇ ਨੇ ਤੇ ਦੁਆਵਾਂ ਤੇ ਅਸੀਸਾਂ ਤਾਂ ਮਿਲ ਹੀ ਜਾਣੀਆਂ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।